ਖੁਸ਼ੀਆਂ ਦੇ ਮੌਕਿਆਂ ਤੇ ਤੋਹਫੇ ਦੇਣਾ ਆਮ ਗੱਲ ਹੈ, ਪਰ ਲੋਕ ਤੋਹਫੇ ਨੂੰ ਯਾਦਗਾਰ ਬਣਾਉਣ ਦੇ ਲਈ ਵੱਖ-ਵੱਖ ਤਰੀਕੇ ਵੀ ਅਪਣਾਉਂਦੇ ਨੇ। ਪਰ ਇਸ ਵਾਰ ਇਸ ਦਿਓਰ ਨੇ ਆਪਣੀ ਭਰਜਾਈ ਨੂੰ ਅਜਿਹਾ ਤੋਹਫਾ ਦੇ ਦਿੱਤਾ ਕਿ ਪੁਲਿਸ ਇਸ ਦੇ ਕੋਲ ਪਹੁੰਚ ਗਈ। ਜੀ ਹਾਂ, ਇਸ ਖਾਸ ਪਲ ਅਤੇ ਤੋਹਫੇ ਕਾਰਨ ਪੁਲਿਸ ਪੂਰੇ ਪਰਿਵਾਰ ਦੇ ਪਿੱਛੇ ਲੱਗ ਗਈ। ਦਰਅਸਲ ਬੁੰਦੇਲਖੰਡ ਵਿੱਚ ਇੱਕ ਦਿਓਰ ਨੇ ਆਪਣੀ ਨਵ ਵਿਆਹੀ ਭਾਬੀ ਨੂੰ ਦੇਸੀ ਕੱਟਾ ਦੇ ਦਿੱਤਾ ਅਤੇ ਇੱਕ ਫੋਟੋ ਖਿੱਚ ਕੇ ਸੋਸ਼ਲ ਮੀਡੀਆ ਤੇ ਪੋਸਟ ਕਰ ਦਿੱਤੀ। ਫਿਰ ਕੀ ਸੀ, ਫਿਰ ਤਸਵੀਰ ਵਾਇਰਲ ਹੋਈ, ਮਾਮਲਾ ਵਧਿਆ ਤੇ ਮਾਮਲਾ ਪੁਲਿਸ ਤੱਕ ਪਹੁੰਚ ਗਿਆ। ਪੁਲਿਸ ਨੇ ਨੌਜਵਾਨ ਦੀ ਭਾਲ ਕਰਕੇ ਮਾਮਲਾ ਦਰਜ ਕਰ ਲਿਆ। ਹੁਣ ਉਹ ਸਲਾਖਾਂ ਪਿੱਛੇ। ਇੰਨਾ ਹੀ ਨਹੀਂ, ਪੁਲਿਸ ਨਵ ਵਿਆਹੁਤਾ ਭਰਜਾਈ ਅਤੇ ਉਸਦੇ ਪਰਿਵਾਰ ਵਾਲਿਆਂ ਤੋਂ ਪੁੱਛਗਿੱਛ ਵੀ ਕਰ ਸਕਦੀ ਹੈ। ਇਸ ਇੱਕ ਤੋਹਫੇ ਕਾਰਨ ਪੂਰੇ ਪਰਿਵਾਰ ਦੀਆਂ ਮੁਸ਼ਕਲਾਂ ਵੱਧ ਗਈਆਂ ਨੇ। ਇਹ ਮਾਮਲਾ ਬੁੰਦੇਲਖੰਡ ਦੇ ਛਤਰਪੁਰ ਜ਼ਿਲ੍ਹੇ ਦੇ ਸਿਵਲ ਲਾਈਨ ਥਾਣਾ ਖੇਤਰ ਦਾ ਹੈ, ਜਿੱਥੇ ਕਟਾਰਵਾੜਾ ਪਿੰਡ ਦੇ 21 ਸਾਲਾ ਨੌਜਵਾਨ ਸਾਹਿਲ ਨੇ ਸੋਸ਼ਲ ਮੀਡੀਆ ਤੇ ਇਹ ਪੋਸਟ ਸ਼ੇਅਰ ਕੀਤੀ ਸੀ। ਉੱਥੇ ਹੀ ਅਜਿਹੀਆਂ ਗੈਰ ਕਾਨੂੰਨੀ ਗਤੀਵਿਧੀਆਂ ਤੇ ਨਜ਼ਰ ਰੱਖਣ ਵਾਲੀ ਪੁਲਿਸ ਨੇ ਵਾਇਰਲ ਹੋਈ ਤਸਵੀਰ ਦੀ ਜਾਂਚ ਦੇ ਲਈ ਐਸਪੀ ਅਮਿਤ ਸਾਂਘੀ ਦੇ ਨਿਰਦੇਸ਼ਾਂ ਤੇ ਟੀਮ ਦਾ ਗਠਨ ਕੀਤਾ। ਸਭ ਤੋਂ ਪਹਿਲਾਂ ਨੌਜਵਾਨ ਦੀ ਸ਼ਨਾਖਤ ਹੋਈ, ਫਿਰ ਉਸ ਦੇ ਪਿੰਡ ਜਾ ਕੇ ਤਲਾਸ਼ੀ ਲਈ ਗਈ। ਉਸ ਸਮੇਂ ਵੀ ਨੌਜਵਾਨ ਕੋਲ ਦੇਸੀ ਨਾਜਾਇਜ਼ ਪਿਸਤੌਲ ਅਤੇ ਜ਼ਿੰਦਾ ਕਾਰਤੂਸ ਸੀ। ਉਸ ਨੂੰ ਹਿਰਾਸਤ ਵਿੱਚ ਲੈ ਕੇ ਥਾਣੇ ਲਿਆਂਦਾ ਗਿਆ ਅਤੇ ਅਸਲਾ ਐਕਟ ਤਹਿਤ ਕਾਰਵਾਈ ਕੀਤੀ ਗਈ। ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਉਸ ਦੀ ਨਵੀਂ ਭਰਜਾਈ ਵਿਦਾਈ ਤੋਂ ਬਾਅਦ ਪਹਿਲੀ ਵਾਰ ਉਸ ਦੇ ਸਹੁਰੇ ਘਰ ਆਈ ਸੀ, ਜਿਸ ਕਾਰਨ ਉਸਨੇ ਇਸ ਨੂੰ ਆਪਣੀ ਭਰਜਾਈ ਨੂੰ ਪੇਸ਼ ਕੀਤਾ ਅਤੇ ਇਸ ਦੀ ਫੋਟੋ ਖਿੱਚ ਲਈ। ਫਿਰ ਉਸਨੇ ਇਸ ਨੂੰ ਸੋਸ਼ਲ ਮੀਡੀਆ ਪਲੇਟਫਾਰਮ ਤੇ ਪੋਸਟ ਕਰ ਦਿੱਤਾ, ਜਿਸ ਤੋਂ ਬਾਅਦ ਇਹ ਤਸਵੀਰ ਕਾਫੀ ਜ਼ਿਆਦਾ ਵਾਇਰਲ ਹੋ ਗਈ। ਉਧਰ ਹੀ ਜਾਣਕਾਰੀ ਦਿੰਦੇ ਹੋਏ ਛਤਰਪੁਰ ਦੇ ਐਡੀਸ਼ਨਲ ਐਸਪੀ ਨੇ ਦੱਸਿਆ ਕਿ ਅਜਿਹੀ ਤਸਵੀਰ ਦੀ ਸੂਚਨਾ ਸੋਸ਼ਲ ਮੀਡੀਆ ਰਾਹੀਂ ਉਹਨਾਂ ਨੂੰ ਮਿਲੀ ਸੀ, ਜਿਸ ਤੇ ਸਿਵਲ ਲਾਈਨ ਥਾਣਾ ਇੰਚਾਰਜ ਦੀ ਅਗਵਾਈ 'ਚ ਜਾਂਚ ਕੀਤੀ ਗਈ ਅਤੇ ਉਕਤ ਨੌਜਵਾਨ ਨੂੰ ਉਸ ਦੇ ਹੀ ਪਿੰਡ ਤੋਂ ਕਾਬੂ ਕੀਤਾ ਗਿਆ। ਪੁੱਛਗਿੱਛ ਦੌਰਾਨ ਨੌਜਵਾਨ ਨੇ ਦੱਸਿਆ ਕਿ ਉਸਨੇ ਆਪਣੇ ਫਾਲੋਅਰਸ ਨੂੰ ਵਧਾਉਣ ਦੇ ਲਈ ਅਤੇ ਰਿਸ਼ਤੇਦਾਰਾਂ ਨੂੰ ਪ੍ਰਭਾਵਿਤ ਕਰਨ ਦੇ ਲਈ ਮਕਸਦ ਦੇ ਨਾਲ ਸੋਸ਼ਲ ਮੀਡੀਆ ਪਲੇਟਫਾਰਮ ਤੇ ਆਪਣੇ ਸਟੇਟਸ ਤੇ ਫੋਟੋ ਅਪਲੋਡ ਕੀਤੀ ਸੀ।
मीडिया के माध्यम से ही, आप लोग के माध्यम से एक वायरल पिक्चर मेरे संज्ञान में आई है। तो ये पिक्चर किन परिस्थितियों में बना है, किस तारीख का है और किस समय बना है और किसके द्वारा बना है, उसमें कई चीज़ें हैं। तो इसमें मैंने संबंधित थाना प्रभारी को बोला है कि इसमें आप विधिवत जांच कर लें और जांच उपरांत जो भी साक्ष्य आएंगे, जो फैक्ट आएंगे या एविडेंसेस आएंगे, उस अनुसार उसमें कार्रवाई हम करेंगे।
Subscribe to One India channel and never miss an update.